ਸਾਲ ਤੇ ਜੀ ਆਪਣੇ ਆਪ 'ਚ ਬਦਲਦਾ, ਅਸੀਂ ਨਹੀਂ ਵੀ ਚਾਹੁੰਦੇ ਬਦਲ ਜਾਂਦਾ। ਆ ਗਿਆ ਨਾ ਹੁਣ ਵੇਖੋ ਛੱਬੀ ਆ ਗਿਆ, ਪੱਚੀ ਪਿੱਛੇ ਚੱਲ ਗਿਆ। ਹੁਣ ਦੁਬਾਰੇ ਫਿਰ ਜਿਹੜਾ ਇਕੱਤੀ ਦਸੰਬਰ ਆਏਗਾ ਫਿਰ ਅਸੀਂ ਵੇਖਾਂਗੇ ਗਾਂਹ ਅੱਗੇ ਦੀ ਸੋਚ ਆ, ਆਹ ਹੁਣ ਤੇ ਸਤਾਈ ਆ ਗਿਆ, ਪਿੱਛੇ ਸਾਨੂੰ ਪੁਰਾਣਾ ਲੱਗਣ ਲੱਗ ਜਾਂਦਾ। ਫਿਰ ਇੱਕ ਦਿਨ ਆਉਂਦਾ ਅਸੀਂ ਹੈਪੀ ਨਿਊ ਈਅਰ ਕਹਿੰਦੇ ਹਾਂ, ਖੁਸ਼ੀਆਂ ਮਨਾਉਂਦੇ ਹਾਂ। ਸਾਲ ਤੇ ਆਪਣੇ ਆਪ ਬਦਲਦਾ, ਰੁੱਤਾਂ ਵੀ। ਤੇ ਜਦੋਂ ਕਿਸੇ ਨੇ ਇਸ ਕੁਦਰਤ ਨੂੰ ਵੇਖਿਆ ਵਾਚਿਆ ਤੇ ਨਾਂ ਦੇਤਾ ਸਮਾਂ, ਕਈ ਕਾਲ ਵੀ ਕਹਿੰਦੇ ਨੇ, ਕੈਲੰਡਰ ਵੀ ਬਣੇ ਹੋਏ ਨੇ, ਬਿਕਰਮੀ ਕੈਲੰਡਰ, ਹੋਰ ਕਈ ਤਰ੍ਹਾਂ ਦੇ ਕੈਲੰਡਰ ਬਣੇ ਹੋਏ ਨੇ। ਹੁਣ ਆਹ ਜਿਹੜਾ ਸਮਾਂ ਹੈ, ਸਾਡੀ ਸਰੀਰ 'ਚ ਵੀ ਬਣਤਰ ਹੈ ਜਿਹੜੀ, ਸਰੀਰ ਦੀ ਬਣਤਰ ਵੀ ਥੋੜ੍ਹੀ ਚੇਂਜ ਹੁੰਦੀ ਹੈ, ਸਰੀਰ ਵੱਡਾ ਹੋਈ ਜਾਂਦਾ, ਵੱਡਾ ਹੋਈ ਜਾਂਦਾ। ਤੇ ਪਰ ਇਹ ਗੱਲ ਅਸੀਂ ਸੋਚੀਏ ਵੀ ਸਾਲ ਸਾਲ ਤੇ ਚੇਂਜ ਹੋ ਗਿਆ ਸਾਲ, ਤੇ ਦੂਜੀ ਗੱਲ ਖਿਆਲ, ਸਾਡਾ ਖਿਆਲ ਚੇਂਜ ਹੋਇਆ, ਸਾਡੀ ਵਿਚਾਰ ਚੇਂਜ ਹੋਈ ਹੈ, ਅਸੀਂ ਆਪਣੇ ਆਪ ਨੂੰ ਡਿਵੈਲਪ ਕੀਤਾ ਪਹਿਲਾਂ ਨਾਲੋਂ। ਅਸੀਂ ਆਪਣੇ ਵੱਲ ਵੇਖੀਏ ਜਾਂ ਇੱਕ ਦਿਨ ਖੁਸ਼ੀਆਂ ਮਨਾ ਕੇ ਜੀ ਸਾਰੀ ਰਾਤ ਬਾਰਾਂ ਵਜੇ ਲੱਗ ਜਾਂਦੇ ਨੇ ਲੋਕ, ਤੇ ਦੂਜੇ ਦਿਨ ਸਾਰਾ ਦਿਨ ਕੱਲ੍ਹ ਕਿੰਨੀਆਂ ਖੁਸ਼ੀਆਂ ਮਨਾਈਆਂ ਗਈਆਂ। ਇੱਦਾਂ ਹੀ ਜਦੋਂ ਬੰਦੇ ਦੀ ਸਰੀਰ ਦੀ ਬਣਤਰ ਬਣਦੀ ਹੈ ਨਾ, ਜਦੋਂ ਬੰਦਾ ਇਸ ਸੰਸਾਰ ਨੂੰ ਵੇਖਦਾ ਉਦੋਂ ਵੀ ਖੁਸ਼ੀਆਂ ਮਨਾਈਆਂ ਜਾਂਦੀਆਂ ਨੇ, ਬੜੀਆਂ ਮੁਬਾਰਕ ਹੈ। ਤੇ ਅੱਜ ਵੀ ਸਾਡੇ ਜੀਵਨ ਵਿੱਚ ਉਹੀ ਰੋਣਾ, ਉਹੀ ਦੁੱਖ, ਸੁੱਖ ਵੀ ਆਉਂਦਾ ਦੁੱਖ ਵੀ, ਤੇ ਅੰਦਰੋਂ ਉਹੀ ਈਰਖਾ, ਸਾੜਾ। ਸਾਡੇ ਜੀਵਨ ਵਿੱਚ ਕੋਈ ਬਦਲਾਵ ਨਹੀਂ ਦਿਸਦਾ। ਸਾਲ ਬੀਤਿਆ, ਸਾਲ ਚੇਂਜ ਹੋਇਆ, ਖਿਆਲ ਵੀ ਚੇਂਜ ਹੋਵੇ। ਆਓ ਚੰਗੀ ਵਿਚਾਰ ਪੜ੍ਹੀਏ, ਚੰਗੀਆਂ ਕਿਤਾਬਾਂ, ਚੰਗੇ ਭੈਣ ਭਰਾ, ਗਿਆਨਵਾਨ ਭੈਣ ਭਰਾ, ਉਹ ਸਾਡੀ ਵਿਚਾਰ ਨੂੰ ਬਦਲਦੇ ਨੇ, ਸਾਡੀ ਸੋਚ ਨੂੰ ਬਦਲਦੇ ਨੇ। ਚੰਗੇ ਗੁਣ, ਸਤ, ਸੰਤੋਖ, ਦਇਆ, ਧਰਮ, ਧੀਰਜ, ਇਮਾਨਦਾਰੀ, ਇਨਸਾਨੀਅਤ ਸਾਡੇ ਜੀਵਨ ਵਿੱਚ ਬਹੁਤ ਵੱਡਾ ਬਦਲਾਵ ਲੈ ਕੇ ਆਉਂਦਾ ਹੈ। ਚੰਗਾ ਖਾਣਾ, ਚੰਗਾ ਪੀਣਾ ਸਾਡੇ ਜੀਵਨ ਵਿੱਚ ਬਹੁਤ ਵੱਡਾ ਬਦਲਾਵ ਲੈ ਕੇ ਆਉਂਦਾ ਹੈ। ਜਿਵੇਂ ਗੁਰਬਾਣੀ 'ਚ ਵੀ ਲਿਖਿਆ ਨਾ, ਬਾਬਾ ਹੋਰ ਖਾਣਾ ਖੁਸ਼ੀ ਖੁਆਰ, ਜਿੱਤ ਖਾਧੈ ਤਨ ਪੀੜੀਆਂ ਮਨ ਮੈਂ ਚੱਲੈ ਵਿਕਾਰ। ਤੇ ਖਿਆਲ ਕਿਵੇਂ ਬਦਲੇਗਾ? ਜਦੋਂ ਅਸੀਂ ਸੱਚੇ ਗਿਆਨ ਨਾਲ, ਗੁਰੂ ਨਾਲ, ਬਾਣੀ ਗੁਰੂ ਗੁਰੂ ਹੈ, ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ ਪ੍ਰਤੱਖ ਗੁਰੂ ਨਿਸਤਾਰੇ। ਖਿਆਲ ਬਦਲਦਾ ਹੈ, ਜੀਵਨ ਵਿੱਚ ਬਹੁਤ ਵੱਡਾ ਬਦਲਾਵ ਆਉਂਦਾ। ਤਾਂ ਜੋ ਪੜ੍ਹਿਆ, ਹੁਣ ਗਿਆਨੀ ਤੇ ਸਾਰੇ ਨੇ ਮੇਰੇ ਵਰਗੇ, ਹਰ ਇੱਕ ਗਿਆਨ ਘੋਟਦਾ, ਹਰ ਇੱਕ ਸਾਨੂੰ ਅਕਲਾਂ ਦਿੰਦਾ। ਜੱਗ ਗਿਆਨੀ ਵਿਰਲਾ ਆਚਾਰੀ।
ਉਸ ਗਿਆਨ ਮੁਤਾਬਿਕ ਜਦੋਂ ਅਸੀਂ ਆਪਣਾ ਜੀਵਨ ਬਣਾਵਾਂਗੇ, ਬਹੁਤ ਵੱਡਾ ਬਦਲਾਵ ਆਉਂਦਾ ਹੈ, ਬੜੀ ਖੁਸ਼ੀ ਹੁੰਦੀ ਹੈ। ਹੁਣ ਇਹ ਰਲਗੱਟ ਕੀਤਾ ਹੋਇਆ ਹਰਖ, ਸੋਗ, ਦੁੱਖ, ਸੁੱਖ ਹੈ ਨਾ, ਜਿਵੇਂ ਦਿਨ ਰਾਤ ਹੈ, ਅਸੀਂ ਬਸ ਇਹਨੂੰ ਏ ਸੁੱਖ ਨੂੰ ਏ ਇੱਕ ਆਨੰਦ ਸ਼ਬਦ ਆਉਂਦਾ, ਇੱਕ ਆਨੰਦ, ਆਨੰਦ ਤੇ ਆਨੰਦ। ਇਹ ਜਿਹੜਾ ਆਨੰਦ ਸ਼ਬਦ ਹੈ ਨਾ, ਉਹ ਫਿਰ ਜਿਹੜਾ ਜੀਵ ਹੈ, ਵਿਅਕਤੀ ਹੈ, ਜਦੋਂ ਸਮਝ ਵਿੱਚ ਗੱਲਾਂ ਆਉਂਦੀਆਂ ਨੇ, ਡੂੰਘੇ ਭੇਦ ਨੇ, ਫਿਰ ਉਹ ਸੁੱਖ ਦੁੱਖ ਤੋਂ ਵੀ ਉੱਚਾ ਉੱਠ ਜਾਂਦਾ। ਸੁੱਖ ਕੁਝ ਨਹੀਂ ਹੈ, ਸੁੱਖ ਤੋਂ ਬੜਾ ਉੱਚਾ ਉੱਠ ਜਾਂਦਾ ਆਨੰਦ। ਫਿਰ ਪੂਰੀ ਜ਼ਿੰਦਗੀ ਏਦਾਂ ਨਹੀਂ ਬਈ ਜੀ ਹੁਣ ਛੱਬੀ ਆਇਆ, ਹਾਂਜੀ ਹੁਣ ਇੱਕ ਦਿਨ ਆਇਆ ਜਾਂ ਇੱਕ ਮਹੀਨਾ ਆਏਗਾ ਅਸੀਂ ਖੁਸ਼ ਰਵਾਂਗੇ। ਉਹ ਆਨੰਦ ਅਜਿਹਾ ਹੈ ਪੂਰੀ ਜ਼ਿੰਦਗੀ। ਆਓ ਸੱਚੇ ਗਿਆਨ ਨੂੰ ਨਾ, ਸੱਚੀ ਗੁਰਬਾਣੀ ਨੂੰ, ਸੱਚੀ ਸਿੱਖਿਆ ਨੂੰ ਥੋੜ੍ਹਾ ਥੋੜ੍ਹਾ ਕਰਕੇ ਨਿਚੋੜਨਾ ਸ਼ੁਰੂ ਕਰੀਏ। ਮੈਂ ਕਈ ਵਾਰ ਬੇਨਤੀ ਕਰਦਾ, ਉਹ ਵਿਅਕਤੀ ਜਿਹੜਾ ਇੱਕ ਇੱਕ ਮਿੰਟ ਨੂੰ ਨਿਚੋੜਦਾ ਹੈ ਨਾ ਜੀ, ਫਿਰ ਉਹ ਮਿੰਟਾਂ ਨੂੰ, ਅੱਧੇ ਘੰਟਿਆਂ ਨੂੰ, ਘੰਟਿਆਂ ਨੂੰ ਨਿਚੋੜਨਾ ਸ਼ੁਰੂ ਕਰ ਦਿੰਦਾ। ਜਿਹੜਾ ਨਿਚੋੜਨਾ ਸ਼ੁਰੂ ਕਰਦਾ ਉਹ ਫਿਰ ਮਹੀਨਿਆਂ ਨੂੰ ਨਿਚੋੜਦਾ। ਜਿਹੜਾ ਮਹੀਨਿਆਂ ਨੂੰ ਨਿਚੋੜਦਾ ਉਹ ਸਾਲਾਂ ਨੂੰ ਨਿਚੋੜਨਾ ਸ਼ੁਰੂ ਕਰ ਜਾਂਦਾ। ਜਿਹੜਾ ਸਾਲਾਂ ਨੂੰ ਨਿਚੋੜਦਾ ਹੈ ਨਾ ਜੀ, ਉਹ ਪੂਰੀ ਜ਼ਿੰਦਗੀ ਨੂੰ ਨਿਚੋੜ ਕੇ ਜਾਂਦਾ ਹੈ। ਬੇਗਮਪੁਰਾ ਸ਼ਹਿਰ ਕੋ ਨਾਉ ਦੂਖ ਅੰਦੋਹ ਨਹੀਂ ਤਹ ਠਾਉ। ਕਿਸੇ ਤਰ੍ਹਾਂ ਦਾ ਦੁੱਖ ਸੁੱਖ ਆ ਜੀਵਨ ਹੈ ਜਿਹੜਾ ਦੁੱਖ ਸੁੱਖ ਚਾਹੇ ਆਉਂਦੇ ਵੀ ਰਹਿਣਗੇ, ਉਹ ਇੰਨਾ ਉੱਚਾ ਉੱਠ ਜਾਂਦਾ, ਇੰਨਾ ਉੱਚਾ ਉੱਠਾ ਜਾਂ ਉੱਠ ਜਾਂਦਾ। ਸੱਚ ਕਰਕੇ ਜਾਣਿਓ, ਉਹ ਉਹ ਆਨੰਦ ਨੂੰ ਉਹੀ ਜੀਵ ਜਾਣਦਾ, ਜਿਹਨੇ ਚਾਖੀ ਸੋਈ ਜਾਣੈ, ਉਹੀ ਜਾਣਦਾ, ਹੋਰ ਕੋਈ ਨਹੀਂ ਜਾਣਦਾ ਇਸ ਗੱਲ ਨੂੰ। ਦੁਨੀਆ ਨੂੰ ਤੁਹਾਤੋਂ ਕੁਝ ਨਹੀਂ ਲੈਣਾ, ਤੁਸੀਂ ਅੰਦਰੋਂ ਕਿੰਨੀ ਚੜ੍ਹਦੀ ਕਲਾ ਵਿੱਚ ਹੈ। ਜਾਂ ਫਿਰ ਉਹੀ ਜਿਵੇਂ ਹੁਣ ਆ ਸ਼ੁਰੂ ਹੋਇਆ ਸਾਲ, ਬੜੀਆਂ ਖੁਸ਼ੀਆਂ ਮਨਾਈਆਂ, ਹੁਣ ਕਿੱਥੇ ਗਈਆਂ ਖੁਸ਼ੀਆਂ? ਕਹੋਗੇ ਜੀ ਹੈਗੀਆਂ ਨੇ, ਫੇਰ ਦੁੱਖ, ਰੋਣਾ ਵੀ ਹੈ, ਈਰਖਾ ਵੀ ਹੈ, ਉਹੀ ਸਾੜਾ, ਗੁਆਂਢੀ ਤੋਂ ਦੁਖੀ, ਅੱਗੇ ਜਿਹੜਾ ਅੱਗੇ ਮੇਥੋਂ ਅੱਗੇ ਚੱਲਦਾ ਉਹ ਅਸੀਂ ਉਹਨੂੰ ਵੇਖ ਕੇ ਦੁਖੀ ਹੋਈ ਜਾਂਦੇ। ਉਹਨੇ ਗੱਡੀ ਲੈ ਲਈ, ਮਰਸਡੀ ਲੈ ਲਈ, ਮੈਂ ਦੁਖੀ ਹੋਈ ਜਾਂਦਾ ਧੱਕੇ ਨਾਲ ਗੁਆਂਢੀ ਨੂੰ ਵੇਖ ਕੇ, ਉਹਦੇ ਪੁੱਤਰ ਨੇ ਇੱਦਾਂ ਕਰ ਲਿਆ, ਉਹਦੇ ਪੁੱਤਰ ਨੇ ਇੱਦਾਂ ਕਰ ਲਿਆ, ਉਹਦੀ ਭੈਣ ਇੱਦਾਂ ਅੱਗੇ ਵੱਧ ਗਈ, ਇਹਨਾਂ ਗੱਲਾਂ ਨੂੰ ਵੇਖ ਕੇ। ਜਾਂ ਫਿਰ ਨਿੰਦਕ ਕੋਲ ਬਹਿ ਜਾਣਾ, ਨਸ਼ੇ ਕਰ ਲੈਣੇ, ਹੋਰ ਪੁੱਠੇ ਕੰਮ ਕਰ ਲੈਣੇ, ਬਸ ਇਹਨਾਂ ਵਿੱਚ ਹੀ ਅਸੀਂ ਉਹ ਚੀਜ਼ ਨੂੰ ਭਾਲ ਰਹੇ ਹਾਂ ਜੋ ਸਾਨੂੰ ਚਾਹੀਦੀ ਹੈ, ਉਹ ਇਹਨਾਂ ਵਿੱਚੋਂ ਨਹੀਂ ਮਿਲਣੀ। ਗੁਰੂ ਕੀ ਮੱਤ ਤੂੰ ਲੇਹ ਆਨੇ ਭਗਤ ਬਿਨਾ ਬਹੁ ਡੂਬੇ ਸਿਆਣੇ। ਹੂੰ ਸਮੇਂ ਵਿੱਚ ਬਦਲਾਵ ਹੈ, ਇਹ ਆਉਂਦਾ ਰਹਿਣਾ ਹੈ। ਸਭ ਤੋਂ ਵੱਡੀ ਗੱਲ ਹੈ ਜੇ ਸਾਲ ਚੇਂਜ ਹੋਇਆ ਤੇ ਸਾਡਾ ਖਿਆਲ ਵੀ ਚੇਂਜ ਹੋਇਆ। ਅਸੀਂ ਆਪਣੇ ਆਪ ਨੂੰ ਡਿਵੈਲਪ ਕਰੀਏ, ਚੜ੍ਹਦੀ ਕਲਾ ਵਿੱਚ ਜੀਵਨ ਬਤੀਤ ਕਰੀਏ। ਨਾਨਕ ਭਗਤਾਂ ਸਦਾ ਵਿਗਾਸ।
ਇਹ ਲੱਖਾਂ ਖੁਸ਼ੀਆਂ ਨੇ, ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰੂ ਨਜ਼ਰ ਕਰੇ। ਆਪਣੇ ਜੀਵਨ ਵਿੱਚ ਸੱਚੇ ਗਿਆਨ ਦਾ ਆ ਜਾਣਾ, ਸਤਿਗੁਰੂ ਦੀ ਮਿਹਰਾਮਤ ਹੋ ਜਾਂਦੀ ਹੈ, ਕਿਰਪਾ ਹੋ ਜਾਂਦੀ ਹੈ। ਆਓ ਸਾਰੇ ਸਤਿਗੁਰੂ ਜੀ ਨਾਲ ਸਾਂਝ ਪਾਈਏ, ਸੱਚੇ ਗਿਆਨ ਨਾਲ ਸਾਂਝ ਪਾਈਏ, ਲਾਜ਼ ਆਫ ਨੇਚਰ ਨੂੰ ਸਮਝੀਏ, ਇਹਨਾਂ ਨਾਲ ਇੱਕਮਿਕ ਹੋਈਏ, ਸੱਚੀ ਗੁਰਬਾਣੀ ਦਾ ਪੱਲਾ ਨਾ ਛੱਡੀਏ। ਫਿਰ ਦੇਖੋ ਪੱਲੇ ਤੈਂਡੇ ਲਾਗੀ, ਸਮਝ ਆਏਗੀ। ਅੱਬੇ ਸਾਗ ਕੁੜਾਵੇ ਡਿੱਠੇ, ਲਾਲਚ ਵਾਲੀ ਵਿਚਾਰਧਾਰਾ, ਹੋਰ ਭੈੜੇ ਕੰਮ, ਕਾਮ ਕ੍ਰੋਧ ਲੋਭ ਮੋਹ ਹੰਕਾਰ ਦਾ ਭੈੜਾ ਪ੍ਰਭਾਵ, ਆ ਸਭ ਕੁਝ ਕੀ ਹੈ। ਬਹੁਤ ਖੁਸ਼ੀ ਦੀ ਗੱਲ ਹੈ। ਨਮਸਕਾਰ ਕਰਨ ਆਏ ਆ ਜੀ, ਨਮਸਕਾਰ ਕਰੀਏ। ਇਹੀ ਗੱਲ ਆਪਾਂ ਕਰਦੇ ਪਏ ਆ। ਦੇਖੋ ਬਜ਼ੁਰਗ ਆਏ ਨੇ ਮੱਥਾ ਟੇਕਣ ਤੜਕੇ ਤੜਕੇ। ਤੇ ਮੱਥਾ ਟੇਕਣ ਦਾ ਮਤਲਬ ਹੀ ਇਹ ਆਪਾਂ ਸਮਝੀਏ, ਮੱਥਾ ਟੇਕਣ ਦਾ ਮਤਲਬ ਹੈ ਸੱਚੀ ਸਿੱਖਿਆ ਨੂੰ, ਸੱਚੇ ਗਿਆਨ ਨੂੰ ਅਸੀਂ ਆਪਣਾ ਸਿਰ ਝੁਕਾ ਦਈਏ। ਸਿਰ ਕਿਹੜਾ? ਆਪਣਾ ਮਨ ਝੁਕਾ ਦਈਏ, ਸਮਰਪਣ ਹੋ ਜਾਈਏ। ਜੋ ਅਸੀਂ ਪੜ੍ਹਦੇ ਹਾਂ, ਵੇਖਦੇ ਹਾਂ, ਜਿਹਨੂੰ ਅਸੀਂ ਮੱਥਾ ਟੇਕਦੇ ਹਾਂ, ਉਹਦੇ ਬਣ ਜਾਈਏ। ਜੋ ਉਹ ਕਹਿੰਦਾ ਹੈ, ਉਹਨੂੰ ਆਪਣੇ ਜੀਵਨ ਵਿੱਚ ਲਾਗੂ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।